ਪਿਛਲੀ 19 ਤਰੀਕ ਤੋਂ ਜਰਾਏ ਐਨਸੀਸੀ ਦਾ ਕੈਂਪ ਲੱਗਿਆ ਹੈ 22 ਪੰਜਾਬ ਬਟਾਲੀਅਨ ਐਨਸੀਸੀ ਦਾ ਕੈਂਪ ਲੱਗਿਆ ਹੈ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਨਾਲ ਦੀ ਨਾਲ ਕਰਨਲ ਸਾਹਿਬ ਨਾਲ ਗੱਲਬਾਤ ਵੀ ਕਰਾਂਗੇ ਕਿ ਪੰਜਾਬ ਦੇ ਹਾਲਾਤਾਂ ਦੇ ਵੀ ਗੱਲਬਾਤ ਕਰਾਂਗੇ ਤੇ ਆਪਾਂ ਤੁਹਾਨੂੰ ਬੱਚੀਆਂ ਦਿਖਾ ਰਹੇ ਹਾਂ ਆਪਾਂ ਛੋਟੀ ਛੋਟੀ ਉਮਰ ਦੀਆਂ ਬੱਚੀਆਂ ਨੇ ਕਿਤੇ ਨਾ ਕਿਤੇ ਉਹ ਵੀ ਆਰਮੀ ਅਫਸਰ ਬੰਨਾ ਚਾਹੁੰਦੇ ਨੇ ਤੇ ਆਪਾਂ ਗੱਲਬਾਤ ਵੀ ਕਰਾਂਗੇ ਕਰਨਲ ਸਾਹਿਬ ਵੀ ਮੌਜੂਦ ਨੇ ਕੀ ਕਹਿਣਾ ਹੈ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਬੜੇ ਮਾਰੇ ਹਾਲਾਤ ਚੱਲਦੇ ਪਏ ਨੇ ਨਸ਼ਾ ਜਰ ਰਾਇ ਹੋਰ ਵੰਗੜਾ ਖਾਈ ਜਾ ਰਿਆ ਸਾਡੇ ਪੰਜਾਬ ਨੂੰ ਉੱਥੇ ਆਪਾਂ ਤਸਵੀਰਾਂ ਵੀ ਆਉਝੇ ਦਿਖਾਵਾਂਗੇ ਤੁਹਾਨੂੰ ਕਿ ਛੋਟੇ ਛੋਟੇ ਬੱਚੇ ਨੇ ਉਹ ਵੀ ਕਿਤਨਾ ਕਿਤੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨਾ ਚਾਹੁੰਦੇ ਨੇ ਤੇ ਨਾਲ ਦੇ ਨਾਲ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨਾ ਚਾਹੁੰਦੇ ਨੇ ਆਪਾਂ ਗੱਲਬਾਤ ਵੀ ਕਰਾਂਗੇ ਕਰਨਾਲ ਸਾਹਿਬ ਨਾਲ ਸੋ ਨਮਸਕਾਰ ਸਰ ਨਮਸਕਾਰ ਕੀ ਨਾਮ ਜੀ ਮੇਰਾ ਨਾਮ ਕਰਨਲ ਵਿਚਾਰਮੋਗ ਹੈ ਮੈਂ ਕਮਾਂਡਿੰਗ ਅਫਸਰ ਹਾਂ ਵਾਈਪ ਪੰਜਾਬ ਬਟਾਲੀਅਨ ਐਨਸੀਸੀ ਬਟਾਲਾ ਜੀ ਕਰਨਲ ਸਾਹਿਬ ਬਹੁਤ ਬਹੁਤ ਪਹਿਲੇ ਨੰਬਰ ਤੇ ਤੇ ਸਾਡੇ ਚੈਨਲ ਵੱਲੋਂ ਤੁਹਾਨੂੰ ਮੁਬਾਰਕਾ ਕਿ ਤੁਸੀਂ ਬੜਾ ਵਧੀਆ ਉਪਰਾਲਾ ਕੀਤਾ ਹੈ ਕਿ ਛੋਟੇ ਛੋਟੇ ਬੱਚਿਆਂ ਨੂੰ ਇਸ ਵਾਰ ਪਾਸਿਤ ਹੋ ਰਿਹਾ ਕੀ ਕਹਿਣਾ ਚਾਹੁੰਦੇ ਹੋ ਐਨਸੀਸੀ ਜੋ ਟ੍ਰੇਨਿੰਗ ਦਿੱਤਾ ਹੈ ਇਹ ਜੂਨੀਅਰ ਡਿਵੀਜ਼ਨ ਔਰ ਸੀਨੀਅਰ ਡਿਵੀਜ਼ਨ ਕੇ ਕੈਰੀਅਰਸ ਨੂੰ ਟ੍ਰੇਨਿੰਗ ਦਿੱਤਾ ਹੈ ਜਿਸ ਵਿੱਚ ਸਕੂਲ ਕੇ ਬੱਚੇ ਜੋ 9 10th ਕੇ ਹੁੰਦੇ ਹੈ ਵਹੀਂ ਸੇ ਇਨਕੀ ਟ੍ਰੇਨਿੰਗ ਸਟਾਰਟ ਹੋ ਜਾਂਦੀ ਹੈ ਔਰ ਇਨਕੇ ਟ੍ਰੇਨਿੰਗ ਕੇ ਲਿਏ ਹਰ ਹਫਤੇ हमारे इंस्टीट के स्कूल में जाकर इनकी ट्रेनिंग देते हैं और साल में हम तीन बार इनका ये कैंप भी चलाते हैं जो तो कि कंबाइंड एनुअल ट्रेनिंग कैंप होता है जो कि हर बच्चे ने कम से कम एक कैंप अटेंड करना होता है ये कैंप दस दिन का है जो कि अभी वाला कैंप हमारा सेंट फ्रांसिस स्कूल में चल रहा है ये जो उन्नीस जून से शुरू हुआ और अट्ठाईस जून तक चलेगा इसमें हम कैडेट्स को पी गेम्स और आर्मी के अलग अलग सब्जेक्ट्स के ऊपर के साथ ही अलग अलग जनरल नॉलेज के जो सब्जेक्ट्स हैं उनके ऊपर भी नॉलेज देते हैं और बाहर से जो गेस्ट आते हैं वो भी इनको अलग अलग अच्छे लेक्चर देते हैं ताकि इनकी नॉलेज बढ़े अवेयरनेस बढ़े तो बच्चे तो हमारी बटालियन के पास अपना गुरदासपुर डिस्ट्रिक्ट के करीब पचास से ज्यादा स्कूलों के बच्चे हैं और इस कैंप में हमारे पास करीब पच्चीस स्कूलों के बच्चे आए हैं जिसमे गवर्नमेंट स्कूल प्राइवेट स्कूल कॉलेज आई और पॉलीटेक्निक सभी तरह के बच्चे शामिल हैं करना साहब आज फिर स्पेशल की डेमो दिखाई गई है उन्होंने क्योंकि बड़े खुश हैं कुछ जजवाई गई आज, आज के दिन हमारे जो अपने एनसीसी कैडेट्स हैं जो सीनियर कैडेट्स हैं उन्होंने ये लेक्चर डेमोस्ट्रेशन तैयार किया है जिसमें की जो लड़ाई के दौरान इन्फेंट्री का एक सेक्शन किस तरह की अलग अलग तरह की फॉर्मेशन अपनाता है और फाइनली जब दुश्मन के बंकर के ऊपर अटैक करता है तो क्या क्या कार्रवाई करता है ये हमने उनको एक दिखा कर समझाने की कोशिश करी कर्नल साहब ਫਿਰ ਜਿਹੜੇ ਬੱਚੇ ਰਹਿ ਜਾਂਦੇ ਨੇ ਉਹਨਾਂ ਦੇ ਮਨ ਦੇ ਵਿੱਚ ਹੁੰਦਾ ਉਹਨਾਂ ਦੇ ਮਾਤਾ ਪਿਤਾ ਦੇ ਵੀ ਹੁੰਦਾ ਕਿ ਆਪਾਂ ਆਰਮੀ ਦੇ ਵਿੱਚ ਜਾਣਾ ਹੈ ਕੁਝ ਬੰਨਣਾ ਹੈ ਆਪਣੇ ਮਾਤਾ ਪਿਤਾ ਦਾ ਪਿੰਡ ਦਾ ਤੇ ਨਾਲ ਦੀ ਨਾਲ ਦੇਸ਼ ਦੀ ਵੀ ਜਿਹੜੀ ਸੇਵਾ ਕਰਨੀ ਆ ਉਹ ਕਿਤਨਾ ਕਿਤੇ ਡੱਬੇ ਰਹਿ ਜਾਂਦੇ ਉਹਨਾਂ ਦੇ ਸੁਪਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਮੈਂ ਤਾਂ ਇਹ ਹੀ ਕਹਿਣਾ ਚਾਹਤੋਂ ਕਿ ਜੋ ਵੀ ਬੱਚੇ ਆਰਮੀ ਜਾਂ ਇਸ ਤਰ੍ਹਾਂ ਕਿ ਡਿਫੈਂਸ ਫੋਰਸਸ ਦੇ ਕੈਰੀਅਰ ਲਈ ਆਪਣੇ ਆਪ ਕੋ ਇੰਟਰਸਟਿਡ ਹੈ ਉਹ ਆਪਣੇ ਆਪ ਕੋ ਟਾਈਮ ਸੇ अपने सारी फिजिकल एक्टिविटी करें अपना रोज़ छुट्टी करें अपने आप को आउटडोर गेम्स में इन्वॉल्व करें और ठीक से अपने घर का खाना खाएं अपने आप को जो भी आसपास अपने करंट अफेयर्स हो रहा है जनरल नॉलेज है उसमें अपने आप को पक्का रखें और जब भी मौका मिले एन की ट्रेनिंग करें ताकि उनकी एक स्ट्रॉन्ग फाउंडेशन हो और जो भी वो कैरियर आगे जा लेना चाहते हैं उसमें उनको आसानी हो कर्नल साहब एक लास्ट क्वेश्चन है कि पंजाब जी बड़ा ਪੰਜ ਦਰਿਆਵਾਂ ਦੀ ਧਰਤੀ ਪੰਜਾਬ ਨੂੰ ਕਿਹਾ ਜਾਂਦਾ ਸੀਗਾ ਪਰ ਹੁਣ ਕਿਤੇ ਨਾ ਕਿਤੇ ਨਸ਼ੇ ਨੇ ਜੜਾਏ ਉਹ ਬੜਾ ਕਹਿਰ ਮਚਾਇਆ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਾਨੂੰ ਬੜਾ ਵਧੀਆ ਲੱਗੇ ਕਿ ਤੁਹਾਡਾ ਅਪਰਾਲਾ ਬਹੁਤ ਵਧੀਆ ਪਰ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਐਸ ਵਾਲੇ ਪਾਸੇ ਆਣ ਤੇ ਆਪਣਾ ਜਿਹੜਾ ਪੰਜਾਬ ਫੇਰ ਪਹਿਲਾਂ ਅੰਗਰੇਜ਼ਾਂ ਜਿਹੜਾ ਸੋਨੇ ਦੀ ਚੀਰੀ ਕਿਹਾ ਜਾਂਦੀ ਉਹਦਾਂ ਦਾ ਹੋ ਜਾਵੇ ਮੈਂ ਇਹ ਹੀ ਕਹਿਣਾ ਚਾਹਤ ਹਾਂ ਕਿ ਜੋ ਬੱਚੇ ਹਮਾਰੇ ਡਿਫਰੈਂਟ ਸਕੂਲ ਕਾਲਜਾਂ ਵਿੱਚ ਪੜ੍ਹ ਰਹੇ ਹੈ ਵੱਡੇ ਹੋ ਰਹੇ ਹੈ ਇਹਨਾਂ ਨੂੰ ਸਕੂਲਾਂ ਦੀ ਮਦਦ ਸੇ ਕਾਲਜਾਂ ਦੀ ਮਦਦ ਸੇ और हमारे जैसे जो एन की ट्रेनिंग की मदद से इनको हम लोग समझाते रहते हैं कि मतलब इस तरह की जो आते हैं या ड्रग्स की आते हैं उसमें उनको नहीं पढ़ना है और जो भी पॉजिटिव कंस्ट्रक्टिव हैबिट्स हैं उसको अपने आप में डेवलप करना है ताकि वो अपने आप को ही ठीक रखें और जब सारे हमारे कैडेट्स और स्टूडेंट्स ठीक होंगे तो अपने आप ही हमारा पंजाब भी अच्छी तरक्की करेगा और पहले की तरह एक अच्छा नाम कमाएगा गल बात की कर आप बच्चे ना भी गलबात करेंगे पर एक आप ਸਿੰਘ ਸਾਹਿਬ ਨੇ ਸਾਡੇ ਨਾਲ ਸਰਦਾਰ ਜੀ ਨੇ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਤੇ ਬੜਾ ਸੁਪਨਾ ਸੀਗਾ ਉਹਨਾਂ ਦਾ ਉਹਨਾਂ ਦਾ ਬੜਾ ਸੁਪਨਾ ਸੀਗਾ ਕੀ ਆਰਮੀ ਦੇ ਵਿੱਚ ਜੁਆਇਨ ਕਰਨਾ ਤੇ ਆਰਮੀ ਅਫੀਸਰ ਬੰਨਾ ਹੈ ਔਰ ਅੱਜ ਕਿਤੇ ਨਾ ਕਿਤੇ ਤਸਵੀਰ ਤੁਹਾਨੂੰ ਦਿਖਾ ਦਾਂਗੇ ਕਿਤੇ ਨਾ ਕਿਤੇ ਪ੍ਰਮਾਤਮਾ ਦੀ ਕਿਰਪਾ ਹੋ ਗਈ ਹੈ ਤੇ ਅੱਜ ਵਰਦੀ ਦੇ ਵਿੱਚ ਮੌਜੂਦ ਨੇ ਆਪਾਂ ਗੱਲਬਾਤ ਕਰਾਂਗੇ ਕਿਹੜਾ ਪਿੰਡ ਹੈ ਸੋ ਸੱਚੀ ਗੱਲ ਜੀ ਬਾਬਾ ਜੀ ਸੱਚੀ ਗੱਲ ਬਾਈ ਕੀ ਨਾਮ ਦੇ ਪਿੰਡ ਕਿਹੜਾ ਹੈ ਤੁਹਾਡਾ ਮੇਰਾ ਨਾਮ ਪ੍ਰਭੀ ਸਿੰਘ ਹੈ ਜੀ ਮੇਰਾ ਪਿੰਡ ਮਠੋੜਾ ਉਮਰ ਕਿੰਨੀ ਹੈ ਉਮਰ ਮੇਰੀ 22 ਸਾਲ ਹੈ ਸੋ ਫਿਰ ਕੀ ਬੰਨਾ ਚਾਹੁੰਦੇ ਹੋ ਮੈਂ ਜੀ ਪਹਿਲੇ ਉਹ ਮੇਰਾ ਸੁਪਨਾ ਹੀ ਆ ਪਨਾਮ ਅਰਮੀ ਚ ਜਾਵਾ ਤੇ ਅੱਜ ਫਿਰ ਸੁਪਨਾ ਪੂਰਾ ਹੋ ਗਿਆ ਸੁਪਨਾ ਤੇ ਪੂਰਾ ਹੋ ਗਿਆ ਅੱਜ ਹਾਂ ਜੀ ਕਹਿ ਸਕਦੇ ਕਿਤੇ ਨਾ ਕਿਤੇ ਕਸ਼ਟ ਵੀ ਆਉਂਦਾ ਏ ਪਰ ਕਸ਼ਟ ਕੁਸ਼ਟ ਝੱਲ ਕੇ ਤੁਸੀਂ ਇੱਥੇ ਤੱਕ ਪਹੁੰਚੇ ਹੋ ਅੱਜ ਕਿਤੇ ਨਾ ਕਿਤੇ ਪਿੰਡ ਦਾ ਨਾਮ ਰੋਸ਼ਨ ਤੇ ਨਾਲ ਦੀ ਨਾਲ ਮਾਤਾ ਪਿਤਾ ਨੂੰ ਵੀ ਖੁਸ਼ੀ ਹੋਏਗੀ ਜੇ ਵਰਦੀ ਪਾਲੀ ਅੱਜ ਤੁਸੀਂ ਹਾਂ ਜੀ ਹਾਂ ਜੀ ਖੁਸ਼ੀ ਤੇ ਆਪਣੇ ਆਪ ਨੂੰ ਤੇਰੀ ਆ ਜੀ ਬਾਕੀ ਘਰਦਿਆਂ ਨੂੰ ਵੀ ਤੁਹਾਨੂੰ ਬੜਾ ਖੁਸ਼ੀ ਤੇ ਹੋਏ ਜਾਂਦੀ ਜਦੋਂ ਮੰਨ ਲਓ ਉਹਨਾਂ ਦਾ ਕੋਈ ਬੇਟਾ ਕੇ ਮਕਾਮ ਤੇ ਪਹੁੰਚਦਾ ਜੀ ਖੁਸ਼ੀ ਤੇ ਹੁੰਦੀ ਆ ਸੋ ਨਸ਼ੇ ਦਾ ਬੜਾ ਮੁੰਡਾ ਚੱਲਦਾ ਪਿਆ ਨਸ਼ਾ ਘਰ ਘਰ ਜਰਾ ਹੈ ਫਰ ਚੁੱਕਿਆ ਕੀ ਕਹਿਣਾ ਚਾਹੁੰਦੇ ਕੀ ਮੈਸੇਜ ਦੇਣਾ ਚਾਹੁੰਦੇ ਮੈਂ ਤੇ ਆਪਣੇ ਲੋਤੇ ਹੀ ਮੈਸੇਜ ਦੇਣਾ ਚਾਹੁੰਦਾ ਵੀ ਜਿਹੜੇ ਨਸ਼ਾ ਵਾ ਇਹ ਅੱਜ ਕੱਲ ਦੇ ਜਿਹੜੇ ਨੌਜਵਾਨ ਆ ਮੁੰਡੇ ਨਵੇਂ ਨਵੇਂ ਉੱਤਰੇ ਆ ਉਹਨਾਂ ਨੂੰ ਇਹ ਚੀਜ਼ ਤੋਂ ਦੂਰ ਹੀ ਰਹਿਣਾ ਚਾਹੀਦਾ ਵਾ ਇਹ ਮਤਲਬ ਬਹੁਤ ਸਾਰੇ ਘਰ ਜਿਹੜੇ ਆ ਤਬਾਹ ਕਰਦਾ ਵਾ ਤੇ ਜਿੱਦਾਂ ਕਹਿ ਸਕਦੇ ਆ ਅੱਜ ਕੱਲ ਕਿਤੇ ਵੀ ਤੁਸੀਂ ਜਾਓਗੇ ਪੰਜਾਬ ਦੇ ਵਿੱਚ ਨਸ਼ਾ ਜ਼ਿਆਦਾ ਆ ਤਾਨੂੰ ਕਿਤੇ ਨਾ ਕਿਤੇ ਨਸ਼ੇ ਵਾਲਾ ਬੰਦਾ ਮਿਲ ਹੀ ਜਾਊਗਾ। ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਇੱਧਰ ਆਓ ਆਰਮੀ ਜੁਆਇਨ ਕਰੋ। ਮੈਸੇਜ ਇਹੀ ਤਾਂ ਦੇਣਾ ਚਾਹੁੰਨਾ ਮੈਂ ਕਿ ਆਰਮੀ ਚ ਆਓ। ਕਿ ਇਹਦੇ ਵਿੱਚ ਜੋ ਵੀ ਆ ਸਾਰਾ ਕੁਝ ਬਹੁਤ ਵਧੀਆ ਆ। ਕਿ ਨਸ਼ੇ ਤੋਂ ਦੂਰ ਰੱਖਿਆ ਜਾਂਦਾ ਬਾਕੀ ਫਿਜ਼ੀਕਲ ਮੈਂਟਲੀ ਬੰਦਾ ਫਿੱਟ ਰਹਿੰਦਾ ਆਰਮੀ ਦੇ ਵਿੱਚ ਆ ਕੇ। ਬਾਕੀ ਜੇ ਕਿਤਾ ਹੋਰ ਵੀ ਸੁਪਨਾ ਉਹ ਆਪਣਾ ਮਤਲਬ ਜਿਸ ਹਿਸਾਬ ਨਾਲ ਉਹ ਜਿਹੜੀ ਵੀ ਨੌਕਰੀ ਲੈਣਾ ਚਾਹੁੰਦਾ ਲੈ ਸਕਦਾ ਪਰ ਇਹ ਵੀ ਨਸ਼ੇ ਦੇ ਵੱਲ ਨਾ ਜਾਵੇ। ਸੋ ਗੱਲਬਾਤ ਕਰਾਂਗੇ ਬੱਚੇ ਨੇ ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ ਤੁਸੀਂ ਦੇਖ ਸਕਦੇ ਹੋ। ਕੀ ਆਪਣਾ ਸਰੀਰ ਫਿੱਟ ਰੱਖਿਆ ਤੇ ਨਾਲ ਦੀ ਨਾਲ ਕਿਤੇ ਨਾ ਕਿਤੇ ਧੰਨਵਾਦ ਵੀ ਕਰਦੇ ਨੇ ਜਿਹੜੇ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਨੇ ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ ਹੈ ਸੋ ਨਮਸਕਾਰ ਜੀ ਨਮਸਕਾਰ ਮੇਰਾ ਨਾਮ ਮਨਜ ਹੈ ਤੇ ਮੈਂ ਇੰਜੀਨੀਅਰ ਸਟੈਂਡਰਡ ਸਕੂਲ ਕਾ ਅਜੈਂਸ ਫਰਦੀ ਹਾਂ ਜੀ ਤੇ ਮੈਨੂੰ ਐਮਸੀਸੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ 19 ਨੂੰ ਕੈਂਪ ਸਟਾਰਟ ਹੋਇਆ ਈ ਮੈਂ ਇਥੋਂ ਬਹੁਤ ਕੁਝ ਸਿੱਖਿਆ ਡਿਸਪਲਿਨ ਚ ਰਹਿਣਾ ਪਤਾ ਲੱਗਦਾ ਹੈ ਤੇ ਮੇਰਾ ਇੱਕ ਡਰੀਮਾ ਕਿ ਮੈਂ ਇੰਡੀਅਨ ਆਰਮੀ ਜੁਆਇਨ ਕਰਾਂ ਤੇ ਮੇਰੇ ਪਾਪਾ ਦਾ ਵੀ ਇਹ ਡਰੀਮ ਹੈ ਤੇ ਮੈਂ ਉਹ ਡਰੀਮ ਨੂੰ ਪੂਰਾ ਕਰਨਾ ਚਾਹੁੰਦੀ ਹਾਂ ਤੇ ਇਹਦੇ ਚ ਮੈਂ ਜਦੋਂ ਆਈਏ ਤੇ ਇਹਨਾਂ ਨੇ ਮੈਨੂੰ NDA ਦੇ ਟੈਸਟ ਬਾਰੇ ਬਹੁਤ ਕੁਝ ਪਤਾ ਲੱਗਦਾ ਵਾ SSB ਦੀ ਇੰਟਰਵਿਊ ਬਾਰੇ ਬਹੁਤ ਕੁਝ ਪਤਾ ਲੱਗਾ ਮੈਥੀ ਜੀਐਸ ਮੈਮਾ ਇਹਨਾਂ ਨਾਲ ਮੈਂ ਕੱਲ ਅੰਮ੍ਰਿਤਸਰ ਗਈ ਸੀ ਤੇ ਉੱਥੇ ਜਾ ਕੇ ਮੈਨੂੰ SSB ਦੀ ਬਹੁਤ ਸਾਰੀ ਇਨਫੋਰਮੇਸ਼ਨ ਮਿਲੀ ਹੈ ਮਤਲਬ ਇਥੇ ਇੱਕ ਟਾਈਮ ਦਾ ਪਤਾ ਲੱਗਾ ਵਾ ਕਿ ਟਾਈਮ ਕੀ ਚੀਜ਼ ਆ ਬਾਕੀ ਇਹ ਕਹਿੰਦੇ ਤੁਸੀਂ ਅੱਜ ਇੱਕ ਡੈਮੋ ਦੇਖੀਏ ਕਿ ਕਿਤੇ ਘਰਾਏ ਤੇ ਨਹੀਂ ਕਿਉਂਕਿ ਬੜੀ ਟਫ ਹੈਗੀ ਟ੍ਰੇਨਿੰਗ ਇਹਦੀ ਤੁਹਾਨੂੰ ਡੈਮੋ ਦਿਖਾਈ ਉਹਨਾਂ ਨੇ ਟ੍ਰੇਨਿੰਗ ਬੜੀ ਤਾਫਾ ਕਿ ਇਹ ਵੇਲੇ ਬੱਚਾ ਘਾਬਰ ਜਾਂਦਾ ਕਿ ਨਹੀਂ ਇਹ ਕੰਮ ਨਹੀਂ ਹੋਣਾ ਕਿ ਕਿਤੇ ਡੋਲਣ ਵਾਲੀ ਗਲਤ ਨਹੀਂ ਹੈਗੀ ਨਹੀਂ ਮੈਨੂੰ ਬਹੁਤ ਵਧੀਆ ਲੱਗਾ ਦੇਖ ਕੇ ਸੋ ਨਮਸਕਾਰ ਜੀ ਨਮਸਕਾਰ ਕੀ ਨਾਮ ਦੇ ਮੇਰਾ ਨਾਮ ਰਮਨਦੀਪ ਕੌਰ ਆ ਤੇ ਮੈਂ 12th ਕਲਾਸ ਦੀ ਸਟੂਡੈਂਟ ਆ ਤੇ ਮੈਂ ਸੀਪੀਐਸ ਗੁਮਾਨ ਦੇ ਵਿੱਚ ਪੜਦੀ ਆ ਜੀ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਹੜੇ ਬੱਚੇ ਫੋਨ ਤੇ ਲੱਗੇ ਹੁੰਦੇ ਨੇ ਉਹਨਾਂ ਦਾ ਰੁਝਾਨ ਜਿਹੜਾ ਹੋਰ ਪਾਸੇ ਹੁੰਦਾ ਇਹ ਇਹੋ ਜੇ ਕੰਮ ਵਾਲੇ ਪਾਸੇ ਧਿਆਨ ਨਹੀਂ ਹੈਗਾ ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਮੈਂ ਇੱਕ ਹੀ ਮੈਸੇਜ ਜਿਹੜਾ ਚਾਹੁੰਦੀ ਆ ਕਿ ਜਿਹੜੇ ਬੱਚੇ ਜਿਹੜੇ ਇਸ ਟਾਈਮ ਦੀ ਇਸ ਜਨਰੇਸ਼ਨ ਦੇ ਵਿੱਚ ਜਿਹੜੇ ਆ ਫੋਨ ਤੇ ਆ ਉਹ ਆਪਣੇ ਜਿਹੜੇ ਫੋਨ ਨੂੰ ਛੱਡ ਕੇ ਆਪਣਾ ਟਾਈਮ ਜਿਹੜਾ ਆ ਆਪਣੇ ਆਰਮੀ ਆਫੀਸਰਸ ਦੀਵਾਲ ਜਾਓ ਜਾਂ ਕਿਸੇ ਵੀ ਜੌਬ ਦੀਵਾਲ ਜਿਹੜਾ ਲਗਾਉਣ ਤੇ ਮੈਂ ਚਾਹੁੰਨੀ ਆ ਕਿ ਜਿਹੜੇ ਐਨਸੀਸੀ ਆ ਉਹ ਬਹੁਤ ਕੁਝ ਸਾਨੂੰ ਸਿਖਾ ਸਕਦੀ ਆ ਤੇ ਅਸੀਂ ਇਹਦੇ ਤੋਂ ਜਿਹੜਾ ਆਰਮੀ ਆਫੀਸਰ ਵੀ ਬਣ ਸਕਦੇ ਆ ਸੋ ਨਮਸਕਾਰ ਜੀ ਨਮਸਕਾਰ ਕੀ ਨਾਮ ਜੀ ਮੇਰਾ ਨਾਮ ਨੈਚਰ ਲਿਪ ਕੋਹਰਾ ਤੇ ਮੈਂ ਕੁਮਾਨ ਤੋਂ ਬਿਲੋਂਗ ਕਰਦੀ ਆ ਮੈਂ ਪਲੱਸ 2 ਕਲਾਸ ਦੀ ਸਟੂਡੈਂਟ ਆ ਜੇ ਸਰ ਕੀ ਬੰਨਣਾ ਚਾਹੁੰਦੀ ਭੈਣ ਸਾਡੀ ਮੇਰਾ ਚਾਈਲਡਹੂਡ ਤੋਂ ਇਹੀ ਡਰੀਮ ਆ ਕਿ ਮੈਂ ਇੱਕ ਆਰਮੀ ਆਫੀਸਰ ਬਣਾ ਤੇ ਜੇਦੇ ਕਰ ਕਿ ਮੈਂ ਬਹੁਤ ਜ਼ਿਆਦਾ ਮਿਹਨਤ ਵੀ ਕਰ ਰਹੀ ਆ ਉਹਦੇ ਕਰ ਕਿ ਮੈਂ ਐਨਸੀਸੀ ਜੁਆਇਨ ਕੀਤੀ ਤਾਂ ਕਿ ਮੈਂ ਇੱਕ ਆਪਣਾ ਜਿਹੜਾ ਚਾਈਲਡਹੂਡ ਦਾ ਡਰੀਮ ਆ ਉਹ ਪੂਰਾ ਕਰ ਸਕਾਂ ਮੇਰੇ ਫਾਦਰ ਦਾ ਵੀ ਇਹੀ ਡਰੀਮ ਆ ਤੇ ਮੈਂ ਐਨਸੀਸੀ ਤੋਂ ਅੱਜ ਅੱਜ ਬਹੁਤ ਕੁਝ ਸਿੱਖਿਆ ਉਹਨਾਂ ਨੇ ਬਹੁਤ ਕੁਝ ਸਿਖਾਇਆ ਹਨ ਉਹ ਮੈਂ ਥੈਂਕ ਯੂ ਕਰਦੀ ਆ ਸਾਡੇ ਸੀਓ ਸਰ ਦਾ ਜਿਨ੍ਹਾਂ ਨੇ ਇੰਨਾ ਸੋਹਣੀ ਆ ਨੂੰ ਸਾਨੂੰ ਸਪੋਰਟ ਕੀਤਾ ਬਹੁਤ ਵਧੀਆ ਲੱਗਾ ਇਹ ਮੇਰਾ ਜ਼ਿੰਦਗੀ ਦਾ ਫਰਸਟ ਐਕਸਪੀਰੀਅੰਸ ਹੀ ਮੈਂ ਕਦੀ ਨਹੀਂ ਭੁੱਲ ਸਕਦੀ ਇਹ ਤੇ ਨੈਕਸਟ ਟਾਈਮ ਵੀ ਜ਼ਰੂਰ ਲਗਾਵਾਂਗੀ ਹੋਰ ਵੀ ਬੱਚੇ ਮੌਜੂਦ ਨੇ ਆਪਾਂ ਗੱਲਬਾਤ ਕਰਾਂਗੇ ਮੇਰੇ ਵੱਲੋਂ ਕਰ ਮੈਂ ਹੋਰ ਵੀ ਬੱਚੇ ਮੌਜੂਦ ਨੇ ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ ਸੋ ਨਮਸਕਾਰ ਜੀ ਨਮਸਕਾਰ ਸਰ ਜੀ ਨਾਮ ਜੀ ਮੇਰਾ ਨਾਮ ਪਾਨੀਆ ਪ੍ਰੋਲਾ ਮੈਂ ਏਵੀਐਮ ਸੀਨੀਅਰ ਸਕੈਂਡਰੀ ਸਕੂਲ ਪੜ੍ਹਦੀ ਆ 12th ਕਲਾਸ ਮੈਡੀਕਲ ਸਟਰੀਮ ਜੀ ਤੇ ਮੈਂ ਇੱਥੇ ਮੈਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਕਿ ਮੈਂਸੀ ਸੀ ਰੱਖੀ ਆ ਮੇਰੇ ਪੇਰੈਂਟਸ ਦਾ ਡਰੀਮ ਸੀਗਾ ਕਿ ਮੈਂ ਇੱਕ ਤੇ ਮੈਂ ਆਰਮੀ ਆਫੀਸਰ ਦੇ ਨਾਲ ਨਾਲ ਨਰਸਿੰਗ ਵੀ ਕਰਨੀ ਹੈ ਤੇ ਆਹੀ ਮੇਰਾ ਡ੍ਰੀਮ ਹੈ ਸੋ ਨਮਸਕਾਰ ਜੀ ਨਮਸਕਾਰ ਜੀ ਨਾਮ ਜੀ ਮੇਰਾ ਨਾਮ ਲਾਵਨੀਤ ਕੋੜਾ ਮੈਂ এবੀਐਮਸੀ ਦੇ ਸਕੂਲ ਸਟੂਡੈਂਟ ਹਾਂ ਤੇ ਮੇਰਾ ਡ੍ਰੀਮ ਹੈ ਪੰਜਾਬ ਪੁਲਿਸ ਤੇ ਜਿਹੜੇ ਬੱਚੇ ਅੱਜਕੱਲ ਫੋਰਸ ਯੂਜ਼ ਕਰਦੇ ਆ ਤੇ ਮੈਂ ਉਹਨਾਂ ਨੂੰ ਆਪਰੇ ਆਪ ਨੂੰ ਬਹੁਤ ਹੀ ਬੈਟਰ ਫੀਲ ਕਰਦੀ ਆ ਕਿ ਮੈਂ ਇੱਥੇ ਅਨੁਸ਼ਾਸਨ ਅਤੇ ਨੂੰ ਬਹੁਤ ਹੀ ਸਿੱਖਦੀ ਆ ਜੀ ਸੋ ਗੱਲਬਾਤ ਕੀਤੀ ਆਪਾਂ ਜਿਹੜੇ ਇਹਨਾਂ ਨੂੰ ਟ੍ਰੇਨਿੰਗ ਦਿੰਦੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਸੋ ਗੱਲਬਾਤ ਕਰਾਂਗੇ ਕਿੰਨੀ ਮਿਹਨਤ ਹੁੰਦੀ ਹੈ ਬੱਚੇ ਨੂੰ ਟ੍ਰੇਨ ਕਰਨਾ ਆਪਾਂ ਗੱਲਬਾਤ ਕਰਾਂਗੇ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਕਿਤੇ ਨਾ ਕਿਤੇ ਪਰ ਕਹਿੰਦੇ ਨੇ ਕਿ ਗੁਰੂ ਤੋਂ ਬਿਨਾਂ ਜਰਾਏ ਚੇਲਾ ਕਾਹੇ ਜੋਗਾ ਨਹੀਂ ਜੇ ਗੁਰੂ ਫਿਟਨੈਸ ਹੈ ਫਿੱਟ ਹੈ ਤਾਂ ਉਹਨਾਂ ਦੀ ਸਿੱਖਿਆ ਦੇ ਨਾਲ ਹੀ ਜਰਾਏ ਚੇਲਾ ਵੀ ਕਿਤੇ ਨਾ ਕਿਤੇ ਅੱਗੇ ਤਰੱਕੀਆਂ ਕਰਦਾ ਆਪਾਂ ਗੱਲਬਾਤ ਕਰਦੇ ਆ ਸੋ ਨਮਸਕਾਰ ਜੀ ਨਮਸਕਾਰ ਜੀ ਕੀ ਨਾਮ ਜੀ ਸਰਦੂ ਸ਼ੁਕ ਮੇਰਾ ਨਾਮ ਜੀਸੀਆ ਦਾਮਨੀ ਸ਼ਰਮਾ ਹੈ ਮੈਂ ਕਪੂਰਤਲਾ ਤੋਂ ਹਾਂ ਲੇਕਿਨ ਇਸ ਟਾਈਮ ਮੇਰੀ ਪੋਸਟਿੰਗ ਬਟਾਲਾ ਵਿੱਚ ਹੋਈ ਹੈ ਮੈਨੂੰ ਜੁਆਇਨ ਕੀਤਾ 4 ਮੰਥਸ ਹੀ ਹੋਏ ਨੇ ਹਜੇ ਤੇ ਮੈਂ ਹੀ ਟ੍ਰੇਨ ਕਰ ਰਹੀ ਹਾਂ ਨਾ ਬੱਚਿਆਂ ਨੂੰ ਐਨਸੀਸੀ ਦੇ ਲਈ ਬਹੁਤ ਸਾਰਾ ਪੀਅ ਸਟਾਫ ਟ੍ਰੇਨ ਕਰ ਰਹੀ ਹੈ ਸਾਨੂੰ ਪਤਾ ਬਹੁਤ ਹਾਰਡ ਵਰਕ ਲੱਗ ਰਿਹਾ ਸਾਡਾ ਇਹਨਾਂ ਤੇ ਪਰ ਇਹਨਾਂ ਦੇ ਬਹੁਤ ਐਫਰਟਸ ਨੇ ਇਹਨਾਂ ਬਿਕੋਜ਼ ਅਸੀਂ ਜੇ ਪੜ੍ਹਾਉਂਦੇ ਆ ਤਾਂ ਜੇ ਬੱਚਾ ਪੜ੍ਹਨ ਵਾਲਾ ਨਹੀਂ ਹੋਊਗਾ ਸਾਡਾ ਐਫਰਟ ਜ਼ੀਰੋ ਹੋ ਜਾਂਦੇ ਨੇ ਬੱਚੇ ਪੜ੍ਹਨ ਵਾਲੇ ਨੇ ਇਸ ਕਰਕੇ ਸਾਡੇ ਐਫਰਟਸ ਦਾ ਪੂਰਾ ਪੂਰਾ ਮੁੱਲ ਪੈ ਜਰਿਆ ਕਿ ਤੁਸੀਂ ਅੱਜ ਦੇਖ ਹੀ ਲਿਆ ¿Qué sí, piensas? Sí. ਲੇਕਿਨ ਸਭ ਬਹੁਤ ਅੱਛਾ ਗਾਇਆ ਸੋ ਕਿਤੇ ਨਾ ਕਿਤੇ ਅੱਜ ਮਾਨ ਵਾਲੀ ਗੱਲ ਨਹੀਂ ਮਹਿਸੂਸ ਹੁੰਦੀ ਕਿ ਆਪਾਂ ਵੀ ਕਿਸੇ ਕੋ ਸਿੱਖਦੇ ਸੀ ਪਰ ਅੱਜ ਕਿਤੇ ਨਾ ਕਿਤੇ ਪਰਮਾਤਮਾ ਦੀ ਕਿਰਪਾ ਹੋਈ ਤੇ ਅੱਜ ਅੱਗੇ ਆਪਾਂ ਵੀ ਸਕਾ ਰਹੇ ਹਾਂ ਬਿਲਕੁਲ ਸਰ ਬਿਲਕੁਲ ਇਹ ਚੀਜ਼ ਮੈਂ ਬੱਚਿਆਂ ਨੂੰ ਵੀ ਦੱਸਦੀ ਸੀ ਕਿ ਪਹਿਲਾਂ ਮੈਂ ਵੀ ਕਹਿੰਦੀ ਸੀ ਕਿਹੜੇ ਰਹਿ ਚੁੱਕੀ ਆ ਮੈਂ ਵੀ ਇਹਨਾਂ ਦੇ ਵਾਂਗੂ ਐਦਾਂ ਇੰਟਰਵਿਊਜ਼ ਦਿੰਦੇ ਸੀ ਉੱਤੇ ਖੜੇ ਹੋ ਕੇ ਅੱਜ ਪਰਮਾਤਮਾ ਨੇ ਬੜੀ ਕਿਰਪਾ ਕੀਤੀ ਹੈ ਕਿ ਅੱਜ ਮੈਂ ਇੱਕ ਐਜ਼ ਅ ਟ੍ਰੇਨਰ ਇਹਨਾਂ ਨੂੰ ਦੱਸ ਰਹੀ ਆ ਇੰਟਰਵਿਊ ਦੇ ਰਹੀ ਆ ਐਂਡ ਮੇਰੇ ਪੇਰੈਂਟਸ ਬਹੁਤ ਪ੍ਰਾਊਡ ਫੀਲ ਹੋਣਗੇ ਮੈਨੂੰ ਦੇਖ ਕੇ ਐਂਡ ਆਬਵੀਅਸਲੀ ਮੇਰੇ ਵਿਲੇਜ ਵਾਲੇ ਵੀ ਕਿ ਜਿਹੜੇ ਰੋਕਦੇ ਸੀ ਕਿ ਐਨਸੀਸੀ ਯੂਨੀਫਾਰਮ ਪਾ ਕੇ ਕੁੜੀ ਕਿੱਥੇ ਚਲਿਆ ਹੈ ਅੱਜ ਉਹਨਾਂ ਨੂੰ ਜਵਾਬ ਮਿਲ ਗਿਆ ਕਿ ਹਾਂ ਵੀ ਇਹ ਕੁੜੀ ਐਨਸੀਸੀ ਦੀ ਇੱਕ ਬਹੁਤ ਪੱਧਰ ਤੇ ਹੈਗੀ ਲੋਕ ਕਠਿਨਾਈਆਂ ਦੇਖ ਕੇ ਸੋਚਦੇ ਹੋਣਗੇ ਕਿ ਬੜਾ ਵੱਡਾ ਕਾਫਾ ਹੈਗਾ ਕੰਮ ਆਪਾਂ ਕਿਤੇ ਨੱਗੇ ਵਦਨਾ ਤੁਹਾਡੇ ਵਾਲ ਦੇਖ ਕੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਵੀ ਅੱਜ ਆਪਾਂ ਵੀ ਕਿਸੇ ਨਾ ਕਿਸੇ ਹੱਦ ਤੱਕ ਪਹੁੰਚ ਗਏ ਸਰ ਜੀ ਦੇਖੋ ਨਾ ਸਰ ਮੈਂ ਇਹ ਮੈਸੇਜ ਦੇਣਾ ਚਾਹਾਂਗੀ ਕਿ ਕਦੇ ਵੀ ਘਬਰਾਓ ਨਾ ਮੈਨੂੰ ਖੁਦ ਇਸ ਮੁਕਾਮ ਤੇ ਪਹੁੰਚਣ ਨੂੰ 4-5 ਸਾਲ ਲੱਗੇ ਲੇਕਿਨ ਮੈਂ ਕਦੀ ਪਿੱਛੇ ਨਹੀਂ ਹਟੀ ਪੂਰਾ ਐਫਰਟ ਕਰਦੀ ਗਈ ਇਸ ਕਰਕੇ ਨਾ ਬੱਚਾ ਨੂੰ ਵੀ ਇਹੀ ਮੈਂ ਕਹਿਣਾ ਚਾਹਾਂਗੀ ਕਿ ਕਦੀ ਵੀ ਘਬਰਾਣਾ ਕਦੀ ਵੀ ਪਿੱਛੇ ਨਾ ਹਟਣ ਪਰਮਾਤਮਾ ਮਿਹਨਤ ਦਾ ਮੁੱਲ ਜ਼ਰੂਰ ਪਾਉਂਦਾ ਹੈ। ਥੈਂਕ ਯੂ। ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੇ ਕਿਹਾ ਹੈ ਕਿ ਅਸੀਂ ਵੀ ਕਿਸੇ ਕੋਲ ਸਿੱਖਦੇ ਸੀ ਪਰ ਕਿਤੇ ਨਾ ਕਿਤੇ ਅੱਜ ਪਰਮਾਤਮਾ ਦੀ ਕਿਰਪਾ ਹੋਈ ਹੈ ਮਾਤਾ ਪਿਤਾ ਦਾ ਅਸ਼ੀਰਵਾਦ ਜਿਹੜਾ ਹੈ ਉਹ ਕਿਤੇ ਨਾ ਕਿਤੇ ਮਿਲ ਗਿਆ ਹੈ ਤਾਂ ਇੱਕ ਗੱਲ ਹੋਰ ਵੱਡੀ ਕਹਿ ਦਿਤੀ ਏ ਕਿ ਜਦੋਂ ਐਨਸੀਸੀ ਦੀ ਵਰਦੀ ਪਾ ਕੇ ਮੈਂ ਬਾਹਰ ਨਿਕਲਦੀ ਸੀ ਪਰ ਲੋਕ ਮੈਨੂੰ ਕਹਿੰਦੇ ਸੀ ਇਹ ਕੁੜੀ ਕੀ ਕਰਦੀ ਹੈ ਕਿੱਥੇ ਜਾਂਦੀ ਹੈ ਕਿਤੇ ਨਾ ਕਿਤੇ ਉਹਨਾਂ ਦੇ ਰਿਲੇਟਿਵ ਹੀ ਜਿਹਰੇ ਉਹ ਪਸੰਦ ਨਹੀਂ ਕਰਦੇ ਪਰ ਅੱਜ ਕਿਤੇ ਨਾ ਕਿਤੇ ਉਹ ਉਹ ਵੀ ਖੁਸ਼ ਨੇ ਪਰਿਵਾਰ ਕਿਉਂਕਿ ਪਤਾ ਲੱਗ ਗਿਆ ਕਿ ਮਿਹਨਤ ਕੀਤੀ ਹੈ ਮਿਹਨਤ ਦਾ ਫਲ ਮਿਲਿਆ ਤੇ ਅੱਜ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਨੇ ਆਪਾਂ ਗੱਲਬਾਤ ਕਰਦੇ ਹਾਂ ਹੋਰ ਵੀ ਮੌਜੂਦ ਨੇ ਸੋ ਨਮਸਕਾਰ ਜੀ ਨਮਸਕਾਰ ਕੀ ਨਾਮ ਜੀ ਮੇਰਾ ਨਾਮ ਜੀਸੀਆਈ ਕਿਰਨ ਬਖਾਨੀ ਹੈ ਜੀ ਔਰ ਮੈਂ ਉੜਕੀ ਉੱਤਰਾਖੰਡ ਜੇ ਬਿਲੋਂਗ ਕਰਤੀ ਹੂ ਇਹ ਮੇਰੀ ਫਸਟ ਜੁਆਇਨਿੰਗ ਹੈ ਪੰਜਾਬ ਮੇਂ ਜੀ ਔਰ जैसे मेरी कलीग ने बताया कि आपको बहुत टाइम लगता है एक प्लेटफॉर्म पे आने के लिए और जब आप ग्राउंड लेवल से स्टार्ट होके आप एक प्लेटफॉर्म पे पहुंचते हो तो वो बहुत ही आई थिंक बहुत ही प्राउड मोमेंट होता है सभी के लिए इसमें कुछ बॉयज गर्ल्स का कुछ भी लेना देना नहीं है और मैं एक आर्मी बैकग्राउंड से बिलोंग करती हूँ और मैं हमेशा से आर्मी में जाना चाहती थी अनफॉर्चुनेटली मेरा एज अ ऑफिसर सिलेक्शन आर्मी में नहीं हो पाया एस एस के थ्रू बट लकीली सम्हा जब हम एक बार सोच लेते हैं तो कहीं ना कहीं लाके खड़ा कर ही देता है तो एनसीसी भी एक प्लेटफॉर्म है, है और बच्चों को जैसे हम बताते ही है की हमेशा अपना एम बड़ा रखना चाहिए कभी भी छोटे एम के पीछे नहीं भागना चाहिए क्यूँकी हमारी लाइफ हमेशा एक जैसी नहीं रहती है और जैसा हम सोचते है वैसा कभी कभार हो जाता है बट मोस्टली नहीं होता है आर्मी के बच्चे सर मेरे ग्रैंडफादर भी आर्मी में थे और मेरे फादर और मेरे दोनों अंकल भी आर्मी में आर्मी से रिटायर्ड है माई फादर इज़ नो मोर बट वो हमेशा मुझे चाहते थे कि मैं आर्मी में जाऊँ और खैर मेरा एक्सपीरियंस अच्छा रहा है हमेशा से जब मैंने एनसीसी ज्वाइन भी करी थी तब भी मेरे फादर ने मुझे बहुत सपोर्ट किया था और मेरी जॉब तक एनसीसी मैं ये कहूँगी आज मैं यहाँ पे हूँ तो सिर्फ एनसीसी की वजह से हूँ अगर मेरे पास एनसीसी नहीं होती तो शायद मैं इस पोस्ट पे नहीं होती और मुझे नहीं आती है बट स्टिल कभी कुछ, कभी कुछ, कभी नहीं समझ में आता बट स्टिल में कोशिश करती हूँ बाकी बच्चे मुझे समझा देते हैं अच्छा है थोड़ा बच्चों को और आगे बढ़ के अपने आप इनिशिएटिव लेके कुछ चीज करने में हम उन्हें यही समझाने की कोशिश करते हैं कि अपने आप कॉन्फिडेंट रहो اور والنٹیر رہو ہر چیز کے لیے لائف میں کچھ بھی ہو اس کو اچھے سے اپ ٹیکل کرو اور اپنی لائف میں سکسس فل رہو سو گل بات کریں گے جی ایتھے اور بھی لوگ موجود ہیں کی کہنا انوں دا سو নমস্কার স্যার নমস্কার جی میرا نام پدم کھولی پرنسپل اے وی ایم سینئر سکینڈری سکول کاجیاں تو سر جی اور میں ਅੱਜ ਇਸ ਕੈਂਪ ਦੇ ਵਿੱਚ ਜੋ ਕਿ 22 ਬਟਾਲੀਅਨ ਪੰਜਾਬ ਵੱਲੋਂ ਲਗਾਇਆ ਬਟਾਲਾ ਵੱਲੋਂ ਲਗਾਇਆ ਗਿਆ ਜੀ ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਸੀਓ ਸਾਹਿਬ ਦਾ ਜੁਬੇਦਾਰ ਸਾਹਿਬ ਦਾ ਉਹ ਸਾਰੀ ਟੀਮ ਦਾ ਧੰਨਵਾਦ ਕਰਨ ਲਈ ਆਇਆ ਸੀ ਜੀ ਉਹਨਾਂ ਨੇ ਸਪੈਸ਼ਲੀ ਇਨਵਾਈਟ ਕੀਤਾ ਕਿ ਅੱਜ ਉਹਨਾਂ ਦੀ ਇੱਕ ਬਹੁਤ ਹੀ ਅੱਛੀ ਡੈਮੋਨਸਟ੍ਰੇਸ਼ਨ ਸੀ ਔਰ ਉਹ ਦੇਖੀ ਜਿਸ ਦੇ ਵਿੱਚ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਉਹਨਾਂ ਵੱਲੋਂ ਕਰਵਾਈ ਜਾ ਰਹੀ ਬੱਚਿਆਂ ਦੀ ਜੋ ਮਿਹਨਤ ਹੈ ਉਹ ਸਾਹਮਣੇ ਨਜ਼ਰ ਆ ਰਹੀ ਹੈ ਜੀ ਬੱਚੇ ਬਹੁਤ ਹੀ ਸਾਰੀਆਂ ਚੀਜ਼ਾਂ ਸਿੱਖ ਰਹੇ ਨੇ ਇੱਕ ਸੇਫ ਸਿਕਿਉਰਡ ਐਟਮਾਸਫੇਅਰ ਦੇ ਵਿੱਚ ਰਹਿ ਕੇ ਬੱਚਿਆਂ ਨੇ ਗਰਲਸ ਨੇ ਪਾਰਟਿਕੁਲਰਲੀ ਇੱਥੇ ਬਹੁਤ ਕੁਝ ਸਿੱਖਿਆ ਪਿਛਲੇ ਸਾਲ ਵੀ ਸਾਨੂੰ ਇੱਕ ਕੈਂਪ ਦੇ ਵਿੱਚ ਮੈਂ ਇਹਨੂੰ ਬੱਚਿਆਂ ਨੂੰ ਭੇਜਣ ਦਾ ਮੌਕਾ ਮਿਲਿਆ ਜੋ ਕਿ ਮੈਚਾ ਦੇ ਵਿੱਚ ਲਗਾਇਆ ਗਿਆ ਸੀ ਔਰ ਉੱਥੋਂ ਦੇ ਬੱਚੇ ਜਦੋਂ ਇੱਥੇ ਆ ਕੇ ਉਹਨਾਂ ਨੇ ਸਿੱਖਿਆ ਤੇ ਫਿਰ ਉਹਨਾਂ ਚੋਂ ਬੱਚਿਆਂ ਚੋਂ ਹੀ ਸੀਗਾ ਕਿ ਉਹਨਾਂ ਨੂੰ ਪ੍ਰੇਰਣਾ ਮਿਲੀ ਕਿ ਅਸੀਂ ਇਸ ਵਾਰ ਵੀ ਜੁਆਇਨ ਕਰੀਏ ਔਰ ਲੱਕੀਲੀ ਇਸ ਵਾਰੀ ਗਰਲਸ ਨੇ ਸਾਡੇ ਸਕੂਲ ਤੋਂ ਔਰ ਬਹੁਤ ਸਾਰੇ ਹੋਰ ਸਕੂਲਾਂ ਤੋਂ ਵੀ ਜੁਆਇਨ ਕੀਤਾ ਜਿਦੇ ਬਦੌਲਤ ਬਹੁਤ ਸਾਰੀਆਂ ਨਵੀਆਂ ਚੀਜ਼ਾਂ ਟਾਈਮ ਮੈਨੇਜਮੈਂਟ ਆਪਣੀ ਡਾਈਟ ਨੂੰ ਧਿਆਨ ਰੱਖਣਾ ਨਸ਼ਿਆਂ ਤੋਂ ਦੂਰ ਰਹਿਣਾ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਉਹ ਕੈਂਪਸ ਦੇ ਵਿੱਚ ਸਿਖਾਈਆਂ ਜਾ ਰਹੀਆਂ। ਉਹ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਸੀਓ ਸਾਹਿਬ ਦਾ ਸੂਬੇਦਾਰ ਸਾਹਿਬ ਦਾ ਇੱਥੇ ਦੇ ਸਾਰੇ ਸਟਾਫ ਦਾ ਟੀਮ ਦਾ ਪਰਟੀਕੂਲਰਲੀ ਸਕੂਲ ਦਾ ਜਿਨ੍ਹਾਂ ਨੇ ਆਪਣਾ ਕੈਂਪਸ ਦਿੱਤਾ ਔਰ ਵਿਸ਼ੇਸ਼ ਤੌਰ ਤੇ ਤੁਹਾਡਾ ਜੋ ਕਿ ਤੁਸੀਂ ਇੱਕ ਮੈਸੇਜ ਜਿਹੜਾ ਅੱਜ ਸਾਰੇ ਪੰਜਾਬ ਦੇ ਵਿੱਚ ਸਾਰੇ ਦੇਸ਼ ਦੇ ਵਿੱਚ ਫੈਲਾ ਰਹੇ ਹੋ। ਕੀ ਬੱਚੇ ਛੋਟੇ ਹਨ ਚਾਹੇ ਜਿਸ ਤਰ੍ਹਾਂ ਵੀ ਮਰਜ਼ੀ ਹਨ ਉਹਨਾਂ ਨੂੰ ਇੱਕ ਆਪਰਚੂਨਿਟੀ ਚਾਹੀਦੀ ਹੈ ਜਦੋਂ ਆਪਰਚੂਨਿਟੀ ਮਿਲ ਜਾਂਦੀ ਹੈ ਉਹ ਆਪਣੀ ਉਸ ਚੀਜ਼ ਨੂੰ ਯੂਜ਼ ਕਰਦੇ ਹਨ ਔਰ ਉਹਦਾ ਬੈਨੀਫਿਟ ਸਾਨੂੰ ਹਰ ਇੱਕ ਨੂੰ ਲੈਣਾ ਚਾਹੀਦਾ ਹੈ ਔਰ ਵਿਸ਼ੇਸ਼ ਤੌਰ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਇਸ ਚੈਨਲ ਨੂੰ ਦੇ ਥਰੂ ਵੀ ਕਿ ਇਹ ਮੈਸੇਜ ਬਹੁਤ ਸਾਰੇ ਬਸਕੂਲਾਂ ਦੇ ਵਿੱਚ ਬੱਚਿਆਂ 'ਚ ਜਾਏਗਾ ਔਰ ਉਹ ਇੱਕ ਨਵਾਂ ਉਪਰਾਲਾ ਨਵੇਂ ਤਰੀਕੇ ਦੇ ਨਾਲ ਹੋਏਗਾ ਇਸ ਲਈ ਆਪ ਸਭ ਦਾ ਧੰਨਵਾਦ ਸੋ ਗੱਲਬਾਤ ਕਰਦੇ ਬੱਚੇ ਵੀ ਮੌਜੂਦ ਨੇ ਹੋਰ ਗੱਲਬਾਤ ਕਰਨਾ ਚਾਹੁੰਦੇ ਨੇ ਕੀ ਕਹਿਣਾ ਨਮਸਕਾਰ ਜੀ ਨਮਸਕਾਰ ਜੀ ਕੀ ਨਾਮ ਦੇ ਮੇਰਾ ਨਾਮ ਅਖਿਲੇਸ਼ ਖੋਸਲਾ ਹੈ ਮੈਂ ਡੀਵੀ ਸਕੂਲ ਕਾਦੀਆ ਤੋਂ ਆਇਆ ਮੈਂ ਕਾਦੀਆ ਦੇ ਵਿੱਚ ਰਹਿਣਾ ਖੋਸਲਾ ਸਾਹਿਬ ਫਿਰ ਅੱਜ ਡੈਮੋ ਦੇਖੀਏ ਕਿਤੇ ਮਾਨਤ ਨਹੀਂ ਘਬਰਾਇਆ ਕਿ ਮੇਰੇ ਕੋਲ ਨਹੀਂ ਹੋਣਾ ਨਹੀਂ ਸਰ ਮੇਰਾ ਕੋਈ ਮਾਨ ਨਹੀਂ ਘਬਰਾਇਆ ਮੈਨੂੰ ਸੋ ਨਵਾਂ ਕੁਝ ਸਿੱਖਣ ਨੂੰ ਮਿਲਿਆ ਜਿਦਾ ਕਿ ਸਾਨੂੰ ਸਿਕਿਉਰਿਟੀ ਵਿੱਚ ਰਹਿਣਾ ਜਦਾ ਆਪਣੀ ਦੇਸ਼ ਦੀ ਸੁਰੱਖਿਆ ਕਰਨੀ ਤੇ ਹੋਰ ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲੀਆਂ ਮੈਂ ਇਸ ਕੈਂਪ ਤੇ ਪਹਿਲੀ ਵਾਰ ਆਇਆ ਮੈਂ ਪਹਿਲੀ ਵਾਰ ਐਨਸੀਸੀ ਦਾ ਕੈਂਪ ਲਾਇਆ ਮੈਨ ਕੀ ਜਿਹੜਾ ਅਸਾਂ ਨੂੰ ਯੂਨਿਟੀ ਡਿਸਪਲਿਨ ਵਿੱਚ ਕੈਦਰਾ ਹੈ ਜਣਾ ਹੁੰਦਾ ਹੈ ਕਿ ਲੀਡਰਸ਼ਿਪ ਕਰਦਾ ਹੁਣ ਜਦੋਂ ਅਸਰ ਨੇ ਮੈਨੂੰ ਆਪਣੇ ਰੂਮ ਦਾ ਸੀਨੀਅਰ ਬਣਾਇਆ ਹੈ ਮੈਂ ਸਾਰੇ ਬੱਚੇ ਨੂੰ ਆਪਣੀ ਮਤਲਬ ਕੀ ਡਿਸਪਲਿਨ ਵਿੱਚ ਰਹਿਣਾ ਸਿਖਾਉਣਾ ਤੇ ਹੋਰ ਜੋ ਵੀ ਹੈ ਉਹਨਾਂ ਨੂੰ ਬੈਡਿੰਗ ਵਗੈਰਾ ਦਾ ਸਾਰਾ ਕੰਮ ਟਾਈਮ ਸੇ ਨਹਾਉਣਾ ਟਾਈਮ ਸੇ ਖਾਣਾ ਖਾਣਾ ਸਾਰੇ ਚੀਜ਼ਾਂ ਬਾਰੇ ਦੱਸ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਜੀ ਸ਼ਾਹ ਜੀ ਕਿੱਦਾਂ ਲੱਗਦਾ ਕੈਂਪ ਦਾ ਵਧੀਆ ਲੱਗਿਆ ਤੁਹਾਨੂੰ ਹਾਂ ਜੀ ਸਰ ਬਹੁਤ ਵਧੀਆ ਲੱਗਾ ਸਰ ਬਹੁਤ ਮਨ ਨੂੰ ਖੁਸ਼ੀ ਹੈ ਸਰ ਡੈਮੋ ਦੇਖ ਕੇ ਬੱਚਿਆਂ ਦੀ ਬਹੁਤ ਵਧੀਆ ਲੱਗ ਰਹੀ ਵੀਰ ਭਰਾਵਾਂ और मैं जी। तो कैंप दे की दे सर, बहुत आप बैठना जल्दी उठाना जब हम घर पे होते है तो सात आठ बजे कम से कम उठते है यहाँ पर अच्छे तीन साढ़े तीन बजे उठ जाते हैं बढ़िया खाना वगेरा बहुत ਬਹੁਤ ਸਬਕ ਮਿਲਦਾ ਹੈ। ਸੋ ਗੱਲਬਾਤ ਕੀਤੀ ਜੀ ਉਹਨਾਂ ਨੇ ਕਿਹਾ ਹੈ ਕਿ ਬਹੁਤ ਵਧੀਆ ਹੈ ਉਪਰਾਲਾ ਕੈਂਪ ਵਾਲਿਆਂ ਦਾ ਅਸੀਂ ਵੀ ਬੱਚਿਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਵਾਰ ਧਿਆਨ ਦਿਓ ਤੇ ਆਪਣੇ ਮਾਤਾ-ਪਿਤਾ ਅਤੇ ਦੇਸ਼ ਦਾ ਨਾਮ ਰੋਸ਼ਨ ਕਰੋ ਆਰਮੀ ਅਫੀਸਰ ਬਣ ਕੇ। ਸੋ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲਦਨਾਲ ਲੱਕੀ ਰਾਜਪੂਤ, ੁਰਦਾਸ